ਸਕਿਨ ਆ ਜਿਹੜੀ, ਚਰਬੀ ਆ ਜਿਹੜੀ, ਉਹਨੂੰ ਪਤਲਾ ਕਰਨਾ ਚਾਹੁੰਦੇ ਹੋ ਤਾਂ ਪਲੀਜ਼, ਤੁਹਾਡਾ ਢਿੱਡ ਵਧਿਆ ਹੋਇਆ ਵਾ, ਤੁਹਾਡੇ ਬਾਹਾਂ ਦੇ ਉੱਤੇ ਕਾਫੀ ਜਿਹੜੀ ਫੈਟ ਆ ਉਹ ਜੰਮੀ, ਪਾਚਨ ਸ਼ਕਤੀ ਨੂੰ ਮਜ਼ਬੂਤ ਕਰਦਾ, ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ, ਜਿਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਂਦਾ ਜੀ ਨਾ। ਮਹੀਨੇ ਦਾ ਪੰਜ ਕਿਲੋ, ਸੱਤ ਕਿਲੋ ਜਾਂ ਫਿਰ ਅੱਠ ਕਿਲੋ ਤੱਕ ਭਾਰ ਘਟਾਉਣਾ ਚਾਹੁੰਦਾ ਨਾ, ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਆ ਜਿਹੜਾ ਤੁਸੀਂ ਉਹ ਭੇ ਕੇ ਰੱਖ ਦੇਣਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਜੀ। ਸੋ ਦੋਸਤੋ, ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਮਹੀਨੇ ਦਾ ਪੰਜ ਕਿਲੋ, ਸੱਤ ਕਿਲੋ ਜਾਂ ਫਿਰ ਅੱਠ ਕਿਲੋ ਤੱਕ ਭਾਰ ਘਟਾਉਣਾ ਚਾਹੁੰਦਾ ਨਾ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜਿਹੜੇ ਮੇਰੇ ਭੈਣ ਭਰਾਵਾਂ ਦਾ ਢਿੱਡ ਬਹੁਤ ਜ਼ਿਆਦਾ ਵਧਿਆ ਹੋਇਆ ਵਾ ਜਾਂ ਫਿਰ ਉਹਨਾਂ ਦੇ ਲੱਤਾਂ ਦੇ ਉੱਤੇ ਕਾਫੀ ਚਰਬੀ ਚੜੀ ਹੈ, ਯਾਨੀ ਕਿ ਉਹਨਾਂ ਦੇ ਪੂਰੇ ਸਰੀਰ ਦੇ ਉੱਤੇ ਜਿਹੜੀ ਚਰਬੀ ਆ ਉਹ ਬਹੁਤ ਜ਼ਿਆਦਾ ਵਧੀ ਹੋਈ ਆ, ਯਾਨੀ ਕਿ ਜਿਹੜੀ ਸਕਿਨ ਆ ਉਹਨਾਂ ਦੀ ਬਹੁਤ ਜ਼ਿਆਦਾ ਮੋਟੀ ਆ। ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਆਪਣੀ, ਯਾਨੀ ਕਿ ਜਿਹੜੀ ਉਹਨਾਂ ਦੀ ਚਰਬੀ ਆ ਨਾ ਸਰੀਰ ਦੀ, ਉਹ ਬਹੁਤ ਜ਼ਿਆਦਾ ਮੋਟੀ ਆ। ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਮਹੀਨੇ ਦੇ ਵਿੱਚ ਸੱਤ ਅੱਠ ਕਿਲੋ, ਜਾਂ ਫਿਰ ਤੁਸੀਂ ਆਪਣੀ ਸਕਿਨ ਆ ਜਿਹੜੀ, ਚਰਬੀ ਆ ਜਿਹੜੀ, ਉਹਨੂੰ ਪਤਲਾ ਕਰਨਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਮੇਰੇ YouTube channel ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੇ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ ਜੀ। ਦੇਖੋ, ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਆਪਣੇ ਪੂਰੇ ਸਰੀਰ ਦੀ ਚਰਬੀ ਆ ਜਿਹੜੀ ਤੁਸੀਂ ਉਹਨੂੰ ਪਿਘਲਾਉਣਾ ਚਾਹੁੰਦੇ ਹੋ, ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਨੁਸਖਾ ਦੱਸਾਂਗਾ ਉਹ ਨੁਸਖਾ ਤੁਹਾਡੇ ਲਈ ਬਹੁਤ ਵਧੀਆ ਵਾ। ਦੇਖੋ ਜੀ, ਜਿਹੜਾ ਇਹ ਨੁਸਖਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਹੈਲਪ ਕਰੇਗਾ, ਯਾਨੀ ਕਿ ਤੁਹਾਡੀ ਮਦਦ ਕਰੇਗਾ। ਬਾਕੀ ਜਿਹੜਾ ਭਾਰ ਘਟਦਾ ਵਾ ਉਹ ਤਿੰਨ ਚਾਰ ਚੀਜ਼ਾਂ ਦੇ ਨਾਲ ਘਟਦਾ ਵਾ। ਉਹ ਕਿਹੜੀਆਂ ਤਿੰਨ ਚਾਰ ਚੀਜ਼ਾਂ ਨੇ, ਉਹ ਤੁਹਾਨੂੰ ਮੈਂ ਵੀਡੀਓ ਦੇ ਅਖੀਰ ਦੇ ਵਿੱਚ ਦੱਸਾਂਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਸ ਨੁਸਖੇ ਦੇ ਬਾਰੇ। ਇਸ ਨੁਸਖੇ ਨੂੰ ਬਣਾਉਣ ਵਾਸਤੇ ਤੁਹਾਨੂੰ ਤਿੰਨ ਤੋਂ ਚਾਰ ਚੀਜ਼ਾਂ ਦੀ ਜਿਹੜੀ ਉਹ ਲੋੜ ਪਏਗੀ। ਜੋ ਕੁਝ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਆਪਣਾ ਕਾਪੀ ਪੈਨ ਚੱਕ ਲਓ, ਓਨਾ ਤੁਸੀਂ ਨੋਟ ਕਰੀ ਚੱਲਿਓ ਤੇ ਜਿੰਨੀ ਮਾਤਰਾ ਦੇ ਵਿੱਚ ਤੁਹਾਨੂੰ ਦੱਸਾਂਗਾ ਤੁਸੀਂ ਉਨੀ ਮਾਤਰਾ ਦੇ ਵਿੱਚ ਹੀ ਉਹ ਸਮਾਨ ਆ ਜਿਹੜਾ ਤੁਸੀਂ ਲੈਣਾ ਵਾ, ਤੇ ਉਸੇ ਤਰੀਕੇ ਨਾਲ ਜਿਵੇਂ ਤੁਹਾਨੂੰ ਮੈਂ ਬੋਲਾਂਗਾ ਤੁਸੀਂ ਉਸੇ ਤਰੀਕੇ ਨਾਲ ਇਹਨੂੰ ਬਣਾਉਣਾ ਵਾ ਜੀ। ਸੋ ਆਓ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਸ ਡਰਿੰਕ ਨੂੰ ਬਣਾਉਣ ਵਾਸਤੇ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਚੀਜ਼ ਚਾਹੀਦੀ ਹੈ, ਸੌਂਫ ਚਾਹੀਦੀ ਹੈ ਜੀ, ਹਨਾ। ਸੋ ਸੌਂਫ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ, ਹਨਾ, ਬਹੁਤ ਜ਼ਿਆਦਾ ਬੈਨੀਫਿਟ ਨੇ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰਦੇ, ਯਾਨੀ ਕਿ ਤੁਹਾਡੇ ਮਤਲਬ ਜੇ ਆਪਾਂ ਕਹਿ ਦਈਏ ਨਾ ਸਾਡੀ ਪਾਚਨ ਸ਼ਕਤੀ ਜਿਹੜੀ, ਪਾਚਨ ਸ਼ਕਤੀ ਨੂੰ ਮਜ਼ਬੂਤ ਕਰਦਾ, ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦਾ, ਜਿਹਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਘਟਣਾ ਸ਼ੁਰੂ ਹੋ ਜਾਂਦਾ ਜੀ ਨਾ। ਸੌਂਫ ਕਿੰਨਾ ਲੈਣਾ ਜੀ ਤੁਸੀਂ? ਇੱਕ ਚਮਚ ਤੁਸੀਂ ਸੌਂਫ ਦਾ ਲੈਣਾ ਜੀ, ਠੀਕ ਹੈ ਜੀ। ਇੱਕ ਚਮਚ ਤੁਸੀਂ ਸੌਂਫ ਦਾ ਲੈਣਾ ਵਾ ਜੀ। ਤੇ ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਕੌਫੀ ਪਾਊਡਰ, ਕੌਫੀ ਪਾਊਡਰ ਲੈਣਾ, ਠੀਕ ਹੈ ਜੀ। ਕੌਫੀ ਪਾਊਡਰ ਤੁਹਾਨੂੰ ਪਤਾ ਕਰਿਆਨੇ ਦੀ ਦੁਕਾਨ ਤੋਂ ਮਿਲ ਜਾਂਦਾ, ਜਾਂ ਫਿਰ ਦੋ ਦੋ ਪਾਊਚ ਦੇ ਜਿਹੜੇ ਪਾਊਚ ਹੁੰਦੇ ਆ ਉਹ ਵੀ ਜਿਹੜੇ ਮਿਲ ਜਾਂਦਾ। ਤੁਸੀਂ ਕੌਫੀ ਪਾਊਡਰ ਜਿਹੜਾ ਇਹ ਵੀ ਤੁਸੀਂ ਇੱਕ ਚਮਚ ਲੈਣਾ ਜੀ, ਠੀਕ ਹੈ ਜੀ, ਇਹ ਵੀ ਇੱਕ ਚਮਚ ਲੈਣਾ ਜੀ। ਤੇ ਉਸ ਤੋਂ ਬਾਅਦ ਤੁਸੀਂ ਲੈਣਾ ਜੀ ਕੋਕੋਨਟ ਆਇਲ ਲੈਣਾ ਜੀ। ਜਿਹੜਾ ਕੋਕੋਨਟ ਆਇਲ ਆ ਉਹਦੇ ਬਾਰੇ ਤਾਂ ਹਰੇਕ ਨੂੰ ਪਤਾ ਹੀ ਪਤਾ ਵਾ ਜੀ, ਠੀਕ ਹੈ ਜੀ। ਇਹ ਵੀ ਤੁਸੀਂ ਇੱਕ ਚਮਚ ਲੈਣਾ, ਛੋਟਾ ਚਮਚ, ਇੱਕ ਛੋਟਾ ਚਮਚ ਲੈਣਾ ਤੁਸੀਂ ਕੋਕੋਨਟ ਆਇਲ ਦਾ, ਠੀਕ ਹੈ ਜੀ। ਇਹ ਸਾਨੂੰ ਤਿੰਨ ਚੀਜ਼ਾਂ ਨੇ ਜਿਹੜੀ ਇਹਦੀ ਲੋੜ ਪਏਗੀ, ਠੀਕ ਹੈ ਜੀ, ਉਹ ਸਮਾਨ ਨੂੰ ਬਣਾਉਣ ਵਾਸਤੇ। ਹੁਣ ਇਹਨੂੰ ਬਣਾਉਣਾ ਕਿੱਦਾਂ ਵਾ? ਤੁਸੀਂ ਰਾਤ ਨੂੰ ਸੌਣ ਲੱਗੇ ਤੁਸੀਂ ਕੀ ਕਰਨਾ ਵਾ, ਤਿੰਨ ਸੌ ਤਿੰਨ ਸੌ ਐਮ ਐਲ ਵਾਟਰ, ਯਾਨੀ ਤਿੰਨ ਸੌ ਐਮ ਐਲ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਸੌਂਫ ਦਾ ਰਾਤ ਨੂੰ ਭਿਓ ਕੇ ਰੱਖ ਦੇਣਾ, ਜਾਂ ਫਿਰ ਤੁਸੀਂ ਅੱਧਾ ਅੱਧਾ ਗਿਲਾਸ ਛੋਟਾ, ਅੱਧਾ ਗਲਾਸ ਛੋਟਾ ਤੁਸੀਂ ਪਾਣੀ ਦੇ ਵਿੱਚ ਤੁਸੀਂ ਇੱਕ ਚਮਚ ਆ ਜਿਹੜਾ ਤੁਸੀਂ ਉਹ ਭੇ ਕੇ ਰੱਖ ਦੇਣਾ। ਸਵੇਰੇ ਉੱਠਣ ਸਾਰ, ਸਵੇਰੇ ਖਾਲੀ ਪੇਟ ਤੁਸੀਂ ਕੀ ਕਰਨਾ ਵਾ, ਇਹ ਪਾਣੀ ਨੂੰ ਤੁਸੀਂ ਇੱਕ ਫਰਾਈ ਪੈਨ ਦੇ ਵਿੱਚ ਪਾ ਕੇ ਤੇ ਉਹਦੇ ਵਿੱਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਉਬਾਲ ਲੈਣਾ, ਠੀਕ ਹੈ ਜੀ। ਜਦੋਂ ਇਹਦੇ ਵਿੱਚ ਚੰਗੀ ਤਰ੍ਹਾਂ ਉਬਾਲਾ ਆ ਜਾਏਗਾ, ਫਿਰ ਤੁਸੀਂ ਇਹਦੇ ਵਿੱਚ ਇਹਦੇ ਵਿੱਚ ਤੁਸੀਂ ਇੱਕ ਚਮਚ ਕੌਫੀ ਦਾ ਪਾਉਣਾ ਜੀ ਤੁਸੀਂ, ਠੀਕ ਹੈ ਜੀ। ਇੱਕ ਚਮਚ ਤੁਸੀਂ ਕੌਫੀ ਦਾ ਪਾਊਚ ਜਿਹੜਾ ਉਹ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੁਸੀਂ ਇਹਨੂੰ ਛਾਣ ਲੈਣਾ। ਜਾਂ ਫਿਰ ਤੁਸੀਂ ਜਿਹੜਾ ਸੌਂਫ ਵਾਲਾ ਪਾਣੀ ਹੋਊਗਾ, ਤੁਸੀਂ ਉਹਨੂੰ ਵੀ ਪਹਿਲਾਂ ਛਾਣ ਕੇ, ਛਾਣਨ ਤੋਂ ਬਾਅਦ ਵੀ ਤੁਸੀਂ ਕੌਫੀ ਦਾ ਇੱਕ ਪਾਊਚ ਆ ਜਿਹੜਾ ਉਹ ਉਹਦੇ ਵਿੱਚ ਪਾ ਸਕਦੇ ਹੋ, ਉਹਨੂੰ ਮਿਕਸ ਕਰਕੇ ਚੰਗੀ ਤਰ੍ਹਾਂ। ਫਿਰ ਤੁਸੀਂ ਇਹਦੇ ਵਿੱਚ ਇੱਕ ਚਮਚ ਛੋਟਾ ਇੱਕ ਚਮਚ ਕੋਕੋਨਟ ਆਇਲ, ਠੀਕ ਹੈ ਜੀ, ਕੋਕੋਨਟ ਆਇਲ ਆ ਜਿਹੜਾ ਉਹ ਇਹਦੇ ਵਿੱਚ ਪਾ ਦੇਣਾ ਤੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਤੁਸੀਂ ਇਹਨੂੰ ਸਿਪ ਸਿਪ ਕਰਕੇ ਪੀਣਾ ਜੀ, ਠੀਕ ਹੈ। ਜਿੱਦਾਂ ਆਪਾਂ ਚਾਹ ਪੀਂਦੇ ਨਾ, ਜਿਵੇਂ ਆਪਾਂ ਚਾਹ ਪੀਂਦੇ ਸਿਪ ਸਿਪ ਕਰਕੇ, ਇਹਨੂੰ ਉਸ ਤਰ੍ਹਾਂ ਪੀਣਾ ਵਾ। ਪੀਣਾ ਇਹਨੂੰ ਸਵੇਰੇ ਖਾਲੀ ਪੇਟ ਪੀਣਾ ਵਾ ਜੀ। ਸਵੇਰੇ ਉੱਠਣ ਸਾਰ ਪਹਿਲਾਂ ਤਾਂ ਤੁਸੀਂ ਦੋ ਗਲਾਸ ਜਿਹੜੇ ਉਹ ਪਾਣੀ ਦੇ ਪੀਓ, ਫਿਰ ਬਰੱਸ਼ ਵਗੈਰਾ ਕਰਕੇ ਫਿਰ ਤੁਸੀਂ ਇਹ ਜਿਹੜਾ ਪਾਣੀ ਤਿਆਰ ਕਰ ਲਓ, ਇਹ ਪਾਣੀ ਨੂੰ ਹੌਲੀ ਹੌਲੀ ਤੁਸੀਂ ਪੀਣਾ ਵਾ, ਠੀਕ ਹੈ ਜੀ। ਇਹ ਪੀਣਾ ਹੁਣ ਤੁਹਾਨੂੰ ਮੈਂ ਦੱਸਤਾ ਸਵੇਰੇ ਖਾਲੀ ਪੇਟ ਪੀਣਾ ਵਾ ਤੇ ਇਹਨੂੰ ਪੀਣ ਤੋਂ ਬਾਅਦ ਤੁਸੀਂ ਵਰਕਆਊਟ ਆ ਜਿਹੜਾ ਉਹ ਕਰਨਾ ਹੀ ਕਰਨਾ ਜੀ। ਵਰਕਆਊਟ ਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ? ਰਨਿੰਗ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸਲੋ ਸਲੋ ਵਾਕ ਵੀ ਕਰ ਸਕਦੇ ਹੋ, ਜਿੰਮ ਵੀ ਕਰ ਸਕਦੇ ਹੋ, ਸਟਰੈਂਥ ਟ੍ਰੇਨਿੰਗ ਕਰ ਸਕਦੇ ਹੋ, ਕਾਰਡੀਓ ਕਰ ਸਕਦੇ ਹੋ, ਸਾਈਕਲਿੰਗ ਕਰ ਸਕਦੇ ਹੋ, ਟ੍ਰੈਡਮਿਲ ਦੇ ਉੱਤੇ ਰਨਿੰਗ ਕਰ ਸਕਦੇ ਹੋ, ਕੁਝ ਵੀ ਕਰ ਸਕਦੇ ਹੋ ਤੁਸੀਂ। ਚਾਲੀ ਤੋਂ ਪੰਜਾਹ ਮਿੰਟ ਤੁਸੀਂ ਜਿਹੜੀ ਵਰਕਆਊਟ ਆ ਉਹ ਕਰਨਾ ਹੀ ਕਰਨਾ ਜੀ, ਠੀਕ ਹੈ ਜੀ। ਇਹ ਪਾਣੀ ਪੀਣ ਤੋਂ ਬਾਅਦ ਇਹ ਪਾਣੀ ਪੀਣ ਤੋਂ ਬਾਅਦ ਤੁਸੀਂ ਵਰਕਆਊਟ ਕਰਨਾ ਵਾ, ਠੀਕ ਹੈ ਜੀ। ਫਿਰ ਇਹਨੇ ਤੁਹਾਨੂੰ ਜ਼ਿਆਦਾ ਰਿਜ਼ਲਟ ਜਿਹੜਾ ਉਹ ਦੇਣਾ ਹੀ ਦੇਣਾ ਵਾ, ਠੀਕ ਹੈ ਜੀ। ਸੋ ਸਵੇਰੇ ਤੁਸੀਂ ਜਾਓ, ਵਰਕਆਊਟ ਕਰੋ, ਪਹਿਲਾਂ ਇਹ ਪਾਣੀ ਪੀਓ, ਫਿਰ ਵਰਕਆਊਟ ਕਰੋ ਜੀ, ਠੀਕ ਹੈ ਜੀ। ਇਹਨੇ ਕੀ ਕਰਨਾ ਵਾ, ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਹੈਲਪ ਕਰੇਗਾ। ਤੁਸੀਂ ਨਾ ਕੋਕੋਨਟ ਦੇ ਜਿਹੜੇ ਫਾਇਦੇ ਆ, ਕੋਕੋਨਟ ਦੇ ਫਾਇਦੇ ਤੁਸੀਂ ਗੂਗਲ ਦੇ ਉੱਤੇ ਵੀ ਸਰਚ ਕਰਕੇ ਦੇਖ ਲਿਓ, ਜਾਂ ਫਿਰ ਤੁਸੀਂ YouTube ਦੇ ਉੱਤੇ ਵੀ ਸਰਚ ਕਰਕੇ ਦੇਖ ਲਿਓ ਵੀ ਕੋਕੋਨਟ ਦੇ ਕੀ ਫਾਇਦੇ ਆ, ਵੀ ਕੋਕੋਨਟ ਆਇਲ ਦੇ ਸਾਨੂੰ ਕੀ ਫਾਇਦੇ ਆ। ਇਹ ਸਾਡਾ ਭਾਰ ਘਟਾਉਣ ਦੇ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ ਵਾ, ਹਨਾ। ਸੋ ਜਿਹੜਾ ਕੌਫੀ ਪਾਊਡਰ ਆ ਉਹ ਤਾਂ ਤੁਹਾਨੂੰ ਪਤਾ ਹੀ ਆ, ਉਹ ਤਾਂ ਵੈਸੇ ਹੀ ਸਾਡਾ ਮਤਲਬ ਵੀ ਭਾਰ ਘਟਾਉਂਦਾ ਹੀ ਘਟਾਉਂਦਾ ਵਾ। ਤੁਹਾਨੂੰ ਮੈਂ ਦੱਸ ਦਿੰਦਾ ਮੇਰੀ ਬਹੁਤ ਸਾਰੀ ਵੀਡੀਓ ਦੇ ਵਿੱਚ, ਹਨਾ, ਜਾਂ ਫਿਰ ਤੁਸੀਂ ਮੇਰੇ ਬਲੌਗ ਵੀ ਦੇਖੇ ਹੋਣੇ, ਮੈਂ ਤੁਹਾਨੂੰ ਦਿਖਾਉਂਦਾ ਵੀ ਮੈਂ ਜਿਹੜਾ ਕੌਫੀ ਪਾਊਡਰ ਜਿਹੜਾ ਮੈਂ ਵਰਕਆਊਟ ਤੋਂ ਪਹਿਲਾਂ ਲੈਂਦਾ ਹੀ ਲੈਂਦਾ ਵਾਂ। ਤੇ ਸੌਂਫ ਆ ਜਿਹੜੀ, ਸੌਂਫ ਵੀ ਸਾਡਾ ਭਾਰ ਘਟਾਉਣ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਮਦਦ ਕਰਦੀ ਆ। ਇਹਨੇ ਜਿਹੜੀ ਤੁਹਾਡੀ ਮਤਲਬ ਪੂਰੇ ਸਰੀਰ ਦੀ ਜਿਹੜੀ ਚਰਬੀ ਆ ਮੋਟੀ ਹੋਈ ਹੋਈ ਆ, ਉਹਨੂੰ ਦੇਖੋ ਪਤਲਾ ਕਰ ਦੇਣਾ। ਜਦੋਂ ਪਤਲੀ ਹੋਏਗੀ ਤੁਹਾਡਾ ਭਾਰ ਜਿਹੜਾ ਆਪਣੇ ਆਪ ਹੀ ਘਟਣਾ ਸ਼ੁਰੂ ਹੋਣਾ। ਜੇ ਤੁਹਾਡਾ ਢਿੱਡ ਵਧਿਆ ਹੋਇਆ ਵਾ, ਤੁਹਾਡੇ ਬਾਹਾਂ ਦੇ ਉੱਤੇ ਕਾਫੀ ਜਿਹੜੀ ਫੈਟ ਆ ਉਹ ਜੰਮੀ ਹੋਈ ਆ, ਥੱਲੇ ਨੂੰ ਲਮਕਦੀ ਪਈ ਆ, ਉਹ ਵੀ ਦੇਖੋ ਇਹਨੇ ਬਿਲਕੁਲ ਖਤਮ ਕਰ ਦੇਣੀ ਆ ਕੁਛ ਦਿਨਾਂ ਦੇ ਵਿੱਚ ਹੀ, ਵੀਹ ਤੋਂ ਪੱਚੀ ਦਿਨ ਦੇ ਵਿੱਚ, ਵੀਹ ਤੋਂ ਪੱਚੀ ਦਿਨ ਦੇ ਵਿੱਚ ਹੀ ਦੇਖੋ ਇਹਨੇ ਬਹੁਤ ਸਾਰੀ ਚਰਬੀ ਜਿਹੜੀ ਖਤਮ ਕਰ ਦੇਣੀ, ਤੁਹਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰ ਦੇਣਾ, ਤੁਹਾਡੀ ਪਾਚਨ ਸ਼ਕਤੀ ਨੂੰ ਮਜ਼ਬੂਤ ਕਰ ਦੇਣਾ ਤੇ ਤੁਹਾਡਾ ਜਿਹੜਾ ਭਾਰ ਆ ਘਟਣਾ ਸ਼ੁਰੂ ਹੋ ਜਾਣਾ। ਭਾਰ ਘਟਾਉਣ ਦੇ ਨਾਲ ਨਾਲ ਇਹ ਤੁਹਾਨੂੰ ਬਿਮਾਰੀਆਂ ਤੋਂ ਵੀ ਬਚਾਏਗਾ। ਜੇ ਮੰਨ ਕੇ ਚਲੋ ਕੋਈ ਇਸੇ ਦਾ ਛੋਟਾ ਮੋਟਾ ਵਾਇਰਸ ਤੁਹਾਡੀ ਬੋਡੀ ਦੇ ਵਿੱਚ ਲੱਗਿਆ ਹੋਇਆ ਵਾ ਤਾਂ ਇਹਨੇ ਬਿਲਕੁਲ ਠੀਕ ਕਰ ਦੇਣਾ। ਕਿਉਂਕਿ ਜੇ ਅਸੀਂ ਬਿਮਾਰ ਕਾਹਦੇ ਕਰਕੇ ਹੁੰਦੇ ਆ? ਜਦੋਂ ਸਾਡਾ ਮਤਲਬ ਜਿਹੜੀ ਪਾਚਨ ਸ਼ਕਤੀ ਆ ਸਾਡੀ, ਪਾਚਨ ਸ਼ਕਤੀ ਸਾਡੀ ਸਹੀ ਨਹੀਂ ਹੈਗੀ ਤਾਂ ਅਸੀਂ ਬਿਮਾਰ ਹੁੰਦੇ ਆ। ਜੇ ਸਾਡੀ ਪਾਚਨ ਸ਼ਕਤੀ ਵਧੀਆ ਹੋਊਗੀ, ਸਟਰੋਂਗ ਹੋਊਗੀ, ਫਿਰ ਅਸੀਂ ਕਦੇ ਬਿਮਾਰ ਨਹੀਂ ਹੋਵਾਂਗੇ। ਸੋ ਇਹ ਚੀਜ਼ਾਂ ਜਿਹੜੀ ਮੈਂ ਤੁਹਾਨੂੰ ਦੱਸਿਆ ਪਾਣੀ ਆ, ਇਹਨੇ ਤੁਹਾਡੀ ਪਾਚਨ ਸ਼ਕਤੀ ਨੂੰ ਬਿਲਕੁਲ ਮਜ਼ਬੂਤ ਕਰ ਦੇਣਾ ਤੇ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗਾ। ਸੋ ਹੁਣ ਜਿਹੜੀ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਤਿੰਨ ਚਾਰ ਗੱਲਾਂ ਨੇ ਜਿਹੜੀਆਂ ਉਹਦਾ ਧਿਆਨ ਰੱਖਣਾ ਭਾਰ ਜੇ ਤੁਸੀਂ ਜਲਦੀ ਘਟਾਉਣਾ ਚਾਹੁੰਦੇ ਹੋ। ਇੱਕ ਤਾਂ ਤੁਸੀਂ ਡਾਈਟ ਆ ਜਿਹੜੀ, ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰਨਾ ਵਾ। ਵਰਕਆਊਟ ਆ ਜਿਹੜਾ ਤੁਸੀਂ ਚਾਲੀ ਤੋਂ ਪੰਤਾਲੀ ਮਿੰਟ ਸਵੇਰੇ ਕਰਨਾ ਹੀ ਕਰਨਾ ਵਾ ਤੇ ਡੇਲੀ ਤੁਸੀਂ ਇੱਕ ਦਿਨ ਦੇ ਵਿੱਚ ਤਿੰਨ ਤੋਂ ਲੈ ਕੇ ਚਾਰ ਲੀਟਰ ਪਾਣੀ ਆ ਜਿਹੜਾ ਤੁਸੀਂ ਉਹ ਪੀਣਾ ਹੀ ਪੀਣਾ ਵਾ। ਉਸ ਤੋਂ ਬਾਅਦ ਤੁਸੀਂ ਜੀ ਸੱਤ ਤੋਂ ਅੱਠ ਘੰਟੇ ਦੀ ਜਿਹੜੀ ਨੀਂਦ ਆ ਤੁਸੀਂ ਉਹ ਲੈਣੀ ਹੀ ਲੈਣੀ ਆ ਜੀ, ਠੀਕ ਹੈ ਜੀ। ਤੇ ਕੋਈ ਵੀ ਮਿੱਠੀਆਂ ਚੀਜ਼ਾਂ ਨੇ ਜਿਹੜੀਆਂ ਬਿਲਕੁਲ ਨਹੀਂ ਖਾਣੀਆਂ, ਕੋਈ ਤਲੀ ਹੋਈ ਚੀਜ਼ ਨਹੀਂ ਖਾਣੀ, ਪਕੌੜੇ, ਬ੍ਰੈਡ, ਸਮੋਸੇ ਕੁਛ ਨਹੀਂ ਖਾਣਾ ਹੈਗਾ ਤੇ ਬੇਕਰੀ ਤੋਂ ਬਣੀ ਹੋਈ ਕੋਈ ਵੀ ਚੀਜ਼ ਆ ਜਿਹੜੀ ਉਹ ਬਿਲਕੁਲ ਨਹੀਂ ਖਾਣੀ, ਯਾਨੀ ਕਿ ਬਾਹਰਲੀ ਚੀਜ਼ ਆ ਜਿਹੜੀ ਬਿਲਕੁਲ ਨਹੀਂ ਖਾਣੀ। ਜੰਕ ਫੂਡ ਵਗੈਰਾ ਜਿਹੜੇ ਉਹ ਬਿਲਕੁਲ ਤੁਸੀਂ ਨਹੀਂ ਖਾਣੇ ਹੈਗੇ, ਉਹਨਾਂ ਨੂੰ ਅਵਾਇਡ ਕਰਨਾ ਜਿੰਨਾ ਕਰ ਸਕਦੇ ਹੋ ਤੇ ਤੁਸੀਂ ਘਰ ਦੀਆਂ ਚੀਜ਼ਾਂ ਖਾਣੀਆਂ ਨੇ ਤੇ ਸਲਾਦ ਵਗੈਰਾ ਜਿਹੜਾ ਤੁਸੀਂ ਉਹ ਖਾਣਾ ਹੀ ਖਾਣਾ। ਸੋ ਇਹ ਜਿਹੜਾ ਪਾਣੀ ਆ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਹੀ ਜ਼ਿਆਦਾ ਮਦਦ ਕਰੇਗਾ। ਤੁਸੀਂ ਇੱਕ ਵਾਰੀ ਮੇਰੇ ਕਹੇ ਤੇ ਨਾ ਤੁਸੀਂ ਲਗਾਤਾਰ ਤੁਸੀਂ ਤੀਹ ਦਿਨ ਇਹਨੂੰ ਪੀਣਾ ਸ਼ੁਰੂ ਕਰ ਦਿਓ, ਕਿਉਂਕਿ ਜਿਹੜੇ ਬਹੁਤ ਸਾਰੇ ਕਲਾਇੰਟ ਮੇਰੇ ਇਹੋ ਜਿਹੇ ਨੇ ਜਿਨ੍ਹਾਂ ਨੇ ਮੇਰੇ ਕੋਲੋਂ ਡਾਈਟ ਪਲਾਨ ਬਣਵਾਏ ਨੇ, ਜਿਨ੍ਹਾਂ ਦੇ ਭਾਰ ਇੱਕ ਕੁਆਂਟਲ ਤੋਂ ਵੀ ਜ਼ਿਆਦਾ ਸੀ, ਉਹਨਾਂ ਨੇ ਮੇਰੇ ਕੋਲੋਂ ਚਾਰ ਚਾਰ ਪੰਜ ਪੰਜ ਮਹੀਨੇ ਉਹਨਾਂ ਨੇ ਡਾਈਟ ਪਲਾਨ ਮੇਰੇ ਕੋਲੋਂ ਬਣਵਾਏ, ਫੋਲੋ ਕੀਤਾ ਤੇ ਉਹਨਾਂ ਨੇ ਚਾਰ ਪੰਜ ਮਹੀਨੇ ਦੇ ਵਿੱਚ ਉਹਨਾਂ ਨੇ ਪੰਦਰਾਂ ਤੋਂ ਵੀਹ ਕਿਲੋ ਤੱਕ ਵੀ ਉਹਨਾਂ ਨੇ ਭਾਰ ਘਟਾਏ ਨੇ। ਤੇ ਉਹਨਾਂ ਨੂੰ ਮੈਂ ਦੱਸਦਾ ਹੁੰਨਾ ਵੀ ਤੁਸੀਂ ਆਹ ਪਾਣੀ ਬਣਾ ਕੇ ਪੀਓ, ਕਿਉਂਕਿ ਮੈਂ ਆਪਣੇ ਚੈਨਲ ਦੇ ਉੱਤੇ ਬਹੁਤ ਸਾਰੀ ਵੀਡੀਓ ਇਹੋ ਜਿਹੀਆਂ ਪਾਈਆਂ ਹੋਈਆਂ ਨੇ ਵੀ ਤੁਸੀਂ ਆਹ ਪਾਣੀ ਬਣਾ ਕੇ ਪੀ ਲਓ, ਤੁਸੀਂ ਆਹ ਪਾਣੀ ਬਣਾ ਕੇ ਪੀ ਲਓ, ਤੁਹਾਨੂੰ ਫਾਇਦੇ ਹੋਣਗੇ, ਕਿਉਂਕਿ ਹਰ ਇੱਕ ਪਾਣੀ ਦੇ ਆਪਣੇ ਅਲੱਗ-ਅਲੱਗ ਫਾਇਦੇ ਆ, ਠੀਕ ਹੈ ਜੀ। ਆਪਣੇ ਪਾਣੀ ਦੇ ਅਲੱਗ-ਅਲੱਗ ਫਾਇਦੇ ਆ, ਕੋਈ ਪਾਣੀ ਕਿਸੇ ਨੂੰ ਸੂਟ ਕਰਦਾ, ਕੋਈ ਕਿਸੇ ਨੂੰ ਕਰਦਾ। ਇਸ ਕਰਕੇ ਮੈਂ ਬਹੁਤ ਸਾਰੇ ਮਤਲਬ ਆਈਡੀਆ ਤੁਹਾਡੇ ਨਾਲ ਸ਼ੇਅਰ ਕੀਤੇ ਹੋਏ ਆ। ਤੁਸੀਂ ਕੋਈ ਵੀ ਇੱਕ ਪਾਣੀ ਨੂੰ ਤੁਸੀਂ ਪੀ ਲਓ, ਮੇਰੀ ਵੀਡੀਓ ਦੇਖ ਕੇ ਨਾ ਤੁਸੀਂ ਇਹ ਨਾ ਕਹਿਆ ਕਰੋ ਵੀ ਅੱਜ ਨਵੀਂ ਵੀਡੀਓ ਆ ਗਈ ਹੈ ਯਾਰ, ਮੈਂ ਆਹ ਪਾਣੀ ਪੀ ਲਾਂ, ਹਨਾ। ਤੁਸੀਂ ਪੁਰਾਣਾ ਛੱਡ ਦਿੰਦੇ ਹੋ, ਨਵਾਂ ਪੀਣਾ ਸ਼ੁਰੂ ਕਰ ਦਿੰਦੇ ਹੋ। ਇੱਦਾਂ ਨਹੀਂ ਕਰਨਾ ਤੁਸੀਂ। ਜੇ ਕੋਈ ਵੀ ਤੁਸੀਂ ਪਾਣੀ ਪੀ ਰਹੇ ਹੋ ਤਾਂ ਤੁਸੀਂ ਲਗਾਤਾਰ ਤੁਸੀਂ ਉਹਨੂੰ ਤੀਹ ਦਿਨ ਤੀਹ ਦਿਨ ਪੀਓ, ਫਿਰ ਤੁਸੀਂ ਚੇਂਜ ਕਰੋ, ਫਿਰ ਤੁਸੀਂ ਵੇਰੀਏਸ਼ਨ ਲਿਆ ਸਕਦੇ ਹੋ, ਤੁਹਾਨੂੰ ਫਿਰ ਰਿਜ਼ਲਟ ਜਿਹੜਾ ਉਹ ਮਿਲੇਗਾ। ਤੁਸੀਂ ਪੰਜ ਸੱਤ ਦਿਨ ਪੀਂਦੇ ਹੋ, ਫਿਰ ਤੁਸੀਂ ਕਹਿੰਦੇ ਨੇ ਵੀਰ ਜੀ ਸਾਨੂੰ ਤਾਂ ਰਿਜ਼ਲਟ ਆ ਜਿਹੜਾ ਉਹ ਨਹੀਂ ਮਿਲਦਾ ਪਿਆ, ਤੇ ਤੁਸੀਂ ਡਾਈਟ ਨੂੰ ਵੀ ਸਟ੍ਰਿਕਟਲੀ ਫੋਲੋ ਨਹੀਂ ਕਰਦੇ ਹੈਗੇ, ਹਨਾ। ਸੋ ਡਾਈਟ ਆ ਜਿਹੜੀ, ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਨਾ ਹੀ ਕਰਨਾ ਵਾ। ਜਿਹੜੇ ਮੇਰੇ ਕਲਾਇੰਟ ਨੇ ਉਹਨਾਂ ਨੇ ਤਾਂ ਇੰਨਾ ਭਾਰ ਘਟਾਇਆ ਵਾ ਕਿਉਂਕਿ ਉਹ ਡਾਈਟ ਨੂੰ ਵੀ ਸਟ੍ਰਿਕਟਲੀ ਫੋਲੋ ਕਰਦੇ ਨੇ ਤੇ ਇਹ ਜਿਹੜੇ ਪਾਣੀ ਮੈਂ ਦੱਸਿਆ ਉਹ ਉਹਨੂੰ ਲਗਾਤਾਰ ਜਿਹੜਾ ਉਹ ਪੀਂਦੇ ਹੀ ਪੀਂਦੇ ਆ, ਜਿੰਨਾ ਦਿਨ ਮੈਂ ਉਹਨਾਂ ਨੂੰ ਡਾਈਟ ਦੇ ਵਿੱਚ ਲਿਖ ਕੇ ਦਿੰਦਾ ਵਾ, ਹਨਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰੀ ਭੈਣ ਭਰਾ ਆਪਣਾ ਭਾਰ ਘਟਾਉਣ ਨੂੰ ਲੈ ਕੇ ਡਾਈਟ ਪਲਾਨ ਆ ਜਿਹੜਾ ਬਣਵਾਉਣਾ ਚਾਹੁੰਦਾ ਮੇਰੇ ਕੋਲੋਂ, ਤਾਂ ਆਪਣੀ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਮੇਰੇ ਨਾਲ ਸੰਪਰਕ ਕਰ ਸਕਦਾ ਤੇ ਮੇਰੇ ਕੋਲੋਂ ਆਪਣਾ ਜਿਹੜਾ ਪਰਸਨਲ ਡਾਈਟ ਪਲਾਨ ਆ ਜਿਹੜਾ ਉਹ ਬਣਵਾ ਸਕਦਾ, ਕਿਉਂਕਿ ਜਿਹੜਾ ਪਰਸਨਲ ਡਾਈਟ ਪਲਾਨ ਬਣਦਾ ਉਹ ਬੰਦੇ ਦੀ ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਤਿਆਰ ਕੀਤਾ ਜਾਂਦਾ, ਜਿਹਦੇ ਨਾਲ ਕੀ ਕਿ ਤੁਹਾਨੂੰ ਬਹੁਤ ਜ਼ਿਆਦਾ ਰਿਜ਼ਲਟ ਆ ਉਹ ਮਿਲਣਾ ਸ਼ੁਰੂ ਹੋ ਜਾਂਦਾ ਵਾ ਤੇ ਤੁਹਾਡਾ ਭਾਰ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ। ਤੁਸੀਂ ਆਹ ਪਾਣੀ ਪੀਣਾ ਸ਼ੁਰੂ ਕਰ ਲਓ ਤੇ ਡਾਈਟ ਨੂੰ ਤੁਸੀਂ ਸਟ੍ਰਿਕਟਲੀ ਫੋਲੋ ਕਰ ਲਓ ਤੇ ਤੁਸੀਂ ਵਰਕਆਊਟ ਡੇਲੀ ਕਰੋ, ਤੁਹਾਡਾ ਜਿਹੜਾ ਭਾਰ ਹੈ ਇੱਕ ਸੌ ਇੱਕ ਪਰਸੈਂਟ ਘਟੇਗਾ ਹੀ ਘਟੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਕਿਵੇਂ ਦੀ ਲੱਗੀ ਹੈ ਜੀ। ਸੋ ਦੋਸਤੋ, ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।